ਤੁਮਾਰੈ ਆਵੈ ਓ ਰਾਜਨ ਕਵਨ ਤੁਮਾਰੈ ਆਵੈ। ਸੰਮਨ ਜੋ ਇਸ ਪ੍ਰੇਮ ਕੀ, ਸੰਮਨ ਜੋ ਇਸ ਪ੍ਰੇਮ ਕੀ, ਦਮ ਕਿਉ ਹੋਤੀ ਸੰਮਨ ਜੋ, ਸੰਮਨ ਜੋ ਇਸ ਪ੍ਰੇਮ ਕੀ, ਸੰਮਨ ਜੋ ਇਸ ਪ੍ਰੇਮ ਕੀ, ਪ੍ਰੇਮ ਕੀ।
ਸੰਮਨ ਜੋ
ਇਸ ਪ੍ਰੇਮ ਕੀ,
ਦਮ ਕਿਉ ਹੋਤੀ ਸਾਂਝ।
ਓ ਬਈ, ਜਿਸ ਪ੍ਰੇਮ ਦਾ ਵਟਾਂਦਰਾ ਇਹਨਾਂ ਦਮੜਿਆਂ ਨਾਲ ਹੁੰਦਾ, ਦਮਾਂ ਨਾਲ ਹੁੰਦਾ, ਤਾਂ ਰਾਵਣ ਨੂੰ ਕੀ ਲੋੜ ਸੀ ਆਪਣੇ ਗੁਰੂ ਦੀ ਪ੍ਰਸੰਨਤਾ ਵਾਸਤੇ ਆਪਣੇ ਸਿਰ ਕੱਟ ਕੱਟ ਕੇ ਭੇਟਾ ਕੀਤੇ? ਲੰਕਾ ਸੋਨੇ ਦੀ ਸੀ ਸਾਰੀ, ਰਿਝਾ ਲੈਂਦਾ ਸੋਨੇ ਦੇ ਨਾਲ, ਪਰ ਇਹ ਵਸਤ ਸੋਨੇ ਨਾਲ ਨਹੀਂ ਮਿਲਦੀ। ਇਹ ਕੰਚਨ ਸਿਉ ਪਾਈਏ ਨਹੀਂ ਤੋਲ, ਕਿਵੇਂ ਮਿਲਦੀ ਹੈ ਕਿ ਮਨ ਦੇ ਰਾਮ ਲਿਆ ਹੈ ਮੋਲ। ਸੰਮਨ ਜੋ ਇਸ ਪ੍ਰੇਮ ਕੀ, ਇਸ ਪ੍ਰੇਮ ਕੀ, ਇਸ ਪ੍ਰੇਮ ਕੀ।
ਪ੍ਰੇਮ ਕੀ, ਪ੍ਰੇਮ ਕੀ।
ਪ੍ਰੇਮ ਕੀ ਪ੍ਰੇਮ ਕੀ ਸੰਮਨ ਜਾਉ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਂਟ, ਦਮ ਕਿਉ ਹੋਤੀ ਸਾਂਟ। ਰਾਵਣ ਹੁਤੇ ਸੋ ਰੰਕ ਨੇ, ਰਾਵਣ ਹੁਤੇ ਸੋ ਰੰਕ ਨੇ, ਜਿਨ ਸਿਰ ਦੀਨੇ ਕਾਟ। ਕਵਨ ਤੁਮਾਰੇ ਆਵੈ ਰਾਜਨ, ਕਵਨ ਤੁਮਾਰੇ ਆਵੈ।
ਨੀਚ ਜਾਤ ਹਰ ਜਪਦਿਆਂ, ਨੀਚ ਜਾਤ ਹਰ ਜਪਦਿਆਂ।
ਨੀਚ ਜਾਤ, ਓ ਨੀਚ ਜਾਤ ਹਰ ਜਪਦਿਆਂ ਉੱਤਮ ਪਦਵੀ ਪਾਏ। ਨੀਚ ਜਾਤ ਹਰ ਜਪਦਿਆਂ, ਨੀਚਾਂ ਅੰਦਰ ਨੀਚ ਜਾਤ ਹੋਏ, ਨੀਚੀ ਹੋਵਤ ਨੀਚ। ਨੀਚ ਜਾਤ ਹਰ ਜਪਦਿਆਂ ਨੀਚ ਪਾਏ। ਨੀਚ ਜਾਤ ਹਰ ਜਪਦਿਆਂ ਉੱਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੇ। ਜੇ ਗਵਾਹ ਦੀ ਲੋੜ ਹੋਵੇ ਤੇ ਬਿਦਰ ਨੂੰ ਪੁੱਛ ਲਓ। ਸਿਰਫ ਗਰੀਬ ਹੀ ਨਹੀਂ, ਬਲਕਿ ਅਜਾਤ ਹੈ, ਨੀਚ ਹੈ, ਦਾਸੀ ਦਾ ਪੁੱਤਰ ਹੈ। ਕਿਸੇ ਘਰ ਵਿੱਚ ਹੋਵੇ ਨਾ ਕੋਈ ਨੌਕਰਾਣੀ ਤੇ ਉਸ ਦਾ ਹੋਵੇ ਪੁੱਤਰ, ਕਿੱਡਾ ਮਸਕੀਨ ਹੋ ਕੇ ਰਹਿੰਦਾ ਹੈ, ਕਿਉਂਕਿ ਘਰ ਵਿੱਚ ਘਰ ਦੇ ਮਾਲਕ ਵੀ ਹਨ ਔਰ ਮਾਲਕ ਦੇ ਬੱਚੇ ਹਨ। ਕਿਤੇ ਭੁੱਲ ਕੇ ਇਹ ਬੱਚਾ ਬੱਚਿਆਂ ਦੀ ਬਰਾਬਰੀ ਕਰ ਪਵੇ, ਕਿੱਡੀ ਨਿਰਾਦਰੀ ਹੁੰਦੀ ਹੈ, ਇਹਨੂੰ ਨਾਲ ਨਾ ਲਿਆਇਆ ਕਰ। ਕੰਮ ਕਰਨੇ ਕਿ ਬੱਚੇ ਖਿਡਾਵਣੇ? ਦਾਸੀ ਦੇ ਸੁੱਤ ਦੀ ਆਹ ਹਾਲਤ। ਇਹ ਬਿਦਰ ਦਾਸੀ ਦਾ ਪੁੱਤਰ, ਦਾਸੀ ਦਾ, ਇਤਨੀ ਨਿਰਾਦਰੀ ਨਾਲ ਪਲਿਆ ਔਰ ਏਡਾ ਗਰੀਬ, ਅੱਜ ਵੀ ਰੋਟੀ ਨਹੀਂ ਜੁੜਦੀ ਪੂਰੀ। ਪਰ ਸਾਹਿਬ ਆਖਦੇ ਨੇ, ਨੀਚ ਜਾਤ ਹਰ ਜਪਦਿਆਂ। ਜੇ ਵਾਹਿਗੁਰੂ ਬੁੱਧੀ ਦੇਵੇ, ਬੰਦਾ ਭਾਵੇਂ ਨੀਚ ਹੋਵੇ, ਗਰੀਬ ਹੋਵੇ, ਪਰ ਨਿਤਨੇਮ ਨਾ ਛੱਡੇ, ਨਾਮ ਜ਼ਰੂਰ ਜਪੇ ਔਰ ਜਪਣ ਦੇ ਸਦਕੇ ਕੋਈ ਦਿਨ ਆਵੇਗਾ ਜਦੋਂ ਇਹ ਵਰ ਉਸ ਨੂੰ ਪ੍ਰਾਪਤ ਹੋਵੇਗਾ ਕਿ ਰਾਜਾ ਸਗਲੀ ਸ੍ਰਿਸ਼ਟ ਕਾ ਹੈ। ਇਹ ਸਗਲੀ ਸ੍ਰਿਸ਼ਟ ਕਾ ਰਾਜਾ ਕੌਣ ਹੈ? ਇਹ ਉਹੀ ਹੈ ਜਿਸ ਨੂੰ ਪਹਿਲੇ ਆਖਿਆ, ਬਸਦਾ ਟੁੱਟੀ ਝੌਂਪੜੀ ਚੀਰ ਸਭ ਛੀਨਾ। ਜਿਸ ਦੀ ਝੌਂਪੜੀ ਟੁੱਟੀ ਫੁੱਟੀ, ਜਿਸ ਜ਼ਮੀਨ ਤੇ ਗਰੀਬ ਨੇ ਝੌਂਪੜੀ ਪਾਈ ਹੈ, ਉਹ ਜ਼ਮੀਨ ਵੀ ਆਪਣੀ ਨਹੀਂ। ਰੋਜ਼ ਆ ਕੇ ਢਾਹ ਜਾਂਦੇ ਨੇ ਝੌਂਪੜੀ।
ਵਰਖਾ ਪੈਂਦੀ ਹੋਵੇ, ਉਹਨਾਂ ਦੇ ਮਨ ਮਿਹਰ ਨਹੀਂ, ਉਹਨਾਂ ਦੇ ਮਨ ਤਰਸ ਨਹੀਂ। ਇਸ ਦੇ ਮਾਸੂਮ ਬੱਚਿਆਂ ਤੇ ਕਦੇ ਉਹਨਾਂ ਦਾ ਖਿਆਲ ਨਹੀਂ ਆਇਆ, ਇਹ ਵੀ ਮੇਰੇ ਹੀ ਬੱਚੇ ਵਰਗੇ ਹਨ, ਮੇਰੇ ਹੀ ਬੱਚੇ ਵਰਗੇ ਬੱਚੇ ਹਨ। ਆਪਣੇ ਬੱਚਿਆਂ ਨੂੰ ਮੈਂ ਕਿੱਡਾ ਪਿਆਰ ਔਰ ਕਿਤਨਾ ਸੰਤੋਖ ਲੈਣਾ ਗਲ ਨਾਲ ਲਾ ਕੇ, ਇਹ ਵੀ ਤਾਂ ਮਾਸੂਮ ਇਸੇ ਦੇ ਬੱਚੇ ਹਨ। ਇਸ ਦੀ ਦੁਨੀਆ ਇਹੀ ਹੈ ਔਰ ਮੈਂ ਉਜਾੜ ਰਿਹਾ ਹਾਂ। ਪਰ ਗਰੀਬ ਜੋ ਹੋਇਆ, ਗਰੀਬ ਦਾ ਲਿਹਾਜ਼ ਕੌਣ ਕਰਦਾ? ਪੈਸੇ ਦਾ ਜ਼ੋਰ ਹੈ, ਜੋ ਚਾਹੇ ਕਰ ਲਵੇ, ਪਰ ਗਰੀਬ, ਗਰੀਬ ਵਿਚਾਰੇ ਦੀ ਕਦੇ ਮਨ ਮਰਜ਼ੀ ਪੂਰੀ ਹੋਈ ਨਹੀਂ। ਉਸ ਦੀਆਂ ਸਦਾ ਮਨ ਦੀਆਂ ਮਨ ਵਿੱਚ ਹੀ ਰਹਿੰਦੀਆਂ ਆਈਆਂ। ਬਸਦਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ। ਸਿਰਫ ਝੌਂਪੜੀ ਨਹੀਂ ਕੱਖਾਂ ਦੀ ਟੁੱਟੀ ਫੁੱਟੀ, ਜਿਹੜੇ ਤਨ ਤੇ ਕੱਪੜੇ ਹਨ ਉਹ ਵੀ ਲੀਰਾਂ ਹਨ। ਬਸਦਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ। ਕੋਈ ਜਾਤ ਨਹੀਂ ਗਰੀਬ ਦੀ, ਕੋਈ ਪਤ ਨਹੀਂ, ਕੋਈ ਆਦਰ ਨਹੀਂ ਦਿੰਦਾ। ਜੋ ਵੀ ਕੋਈ ਬੁਲਾਉਂਦਾ ਹੈ, ਓਏ ਉਰੇ ਆ, ਉਰੇ ਆ, ਓਏ ਕਰਕੇ। ਜੀ ਕਦੇ ਕਿਸੇ ਨਹੀਂ ਆਖਿਆ। ਜਾਤ ਨਾ ਪਤ ਨਾ ਆਦਰੋ ਉਦਿਆਨ ਭ੍ਰਮਿੰਨਾ। ਵਿਚਾਰਾ ਦਿਨੇ ਕੇ ਰਾਤੀ ਹਰ ਵੇਲੇ ਆਪ ਨੂੰ ਇੰਜ ਸਮਝਦਾ ਹੈ ਜਿਵੇਂ ਕੋਈ ਉਜਾੜ ਵਿੱਚ ਰਸਤਾ ਭੁੱਲ ਗਿਆ ਹੋਵੇ। ਜਾਤ ਨਾ ਪਤ ਨਾ ਆਦਰੋ ਉਦਿਆਨ ਭ੍ਰਮਿੰਨਾ, ਮਿੱਤਰ ਨਾ ਇਸ ਧਨ ਰੂਪਹੀਨ ਕਿਛ ਸਾਕ ਨ ਸਿੰਨਾ। ਜਿਹੜੇ ਸਾਕਦਾਰ ਸਨ ਨਾ, ਰਿਸ਼ਤੇਦਾਰ, ਉਹ ਵੀ ਰਸਤਾ ਬਦਲ ਗਏ। ਆਖਣ ਤੋਂ ਵੀ ਸ਼ਰਮ ਕਰਦੀਆਂ ਨੇ ਵੀ ਇਹ ਸਾਡਾ ਭਰਾ। ਆਖਿਆ ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ, ਕੋਈ ਕਮੀ ਨਹੀਂ, ਪਰ ਜੇ ਨਿਤਨੇਮ ਖੁੰਝਾ ਬੈਠਾ, ਨਾਮ ਨਹੀਂ ਜਪਦਾ ਤੇ ਸੰਗਤ ਦੀ ਘੜੀ ਪੱਲੇ ਨਹੀਂ ਬੱਧੀ, ਤਾਂ ਉਹ ਦਿਨ ਨੇੜੇ ਆ ਰਿਹਾ ਹੈ। ਕਿਹੜਾ? ਆਖਿਆ ਸੋ ਪ੍ਰਭ ਚਿੱਤ ਨ ਆਵਈ। ਕਿਸੇ ਨੂੰ ਵੇਖ ਲੈਣਾ ਫਿਰ ਇਹ ਕੀ ਹੋਏਗਾ? ਇਹ ਵਿਸ਼ਟਾ ਦਾ ਕੀੜਾ ਹੋਏਗਾ। ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ, ਸੋ ਪ੍ਰਭ ਚਿੱਤ ਨ ਆਵਈ ਵਿਸ਼ਟਾ ਕੇ ਕੀੜੇ। ਬਿਨ ਹਰ ਨਾਮ ਨ ਮੁਕਤ ਹੋਏ, ਬਿਨ ਹਰ ਨਾਮ ਨ ਸਾਂਤ ਹੋਏ, ਕਿਤ ਬਿਧ ਮਨ ਤੀਰੇ। ਹੁਣ ਇਹ ਜਪਣ ਵਾਲਾ ਹੈ, ਜਪਣ ਵਾਲੇ ਨੂੰ ਵਡਿਆਈਆਂ ਤੂੰ ਨਾ ਬਖਸ਼ੇਗਾ, ਉਹ ਫਿਰ ਇਹਨਾਂ ਦੀ ਵਡਿਆਈ ਦਾ ਸੰਸਾਰ ਨੂੰ ਕਿਵੇਂ ਪਤਾ ਲੱਗੇਗਾ?
ਹਰ ਆਪਣੀ ਵਡਿਆਈ ਭਾਵਦੀ, ਜਨ ਕਾ ਜੈਕਾਰ ਕਰਾਈ। ਤੇਰੇ ਜਨਾਂ ਦੀ ਜਿਸ ਵੇਲੇ ਵਡਿਆਈ ਹੁੰਦੀ ਹੈ, ਜੈ ਜੈਕਾਰ, ਉਹ ਫਿਰ ਤੇਰੀ ਵਡਿਆਈ ਹੁੰਦੀ। ਕਿਉਂਕਿ ਜਿਨ੍ਹਾਂ ਭਗਤਾਂ ਦੀਆਂ ਫਿਰ ਤੂੰ ਵਡਿਆਈਆਂ ਕਰਨਾ, ਉਹ ਤੇਰੀਆਂ ਵਡਿਆਈਆਂ ਕਰਦੇ ਥੱਕਦੇ ਹੀ ਨਹੀਂ। ਉਹ ਆਖਦੇ ਨੇ, ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆਂ ਮਾਣ ਦਿਵਾਏ। ਕਿ ਅਸੀਂ ਤਾਂ ਨਿਮਾਣੇ ਸਾਂ, ਸਾਡਾ ਕਿਸੇ ਤੇ ਵੀ ਮਾਣ ਨਹੀਂ ਸੀ। ਹਰ ਸੰਤਾਂ ਨੂੰ ਹੋਰ ਥਾਂ ਨਹੀਂ, ਹਰ ਮਾਣ ਨਿਮਾਣੇ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆਂ ਮਾਣ ਦਿਵਾਏ। ਸਭ ਕੋਈ ਲਿਹਾਜ਼ ਵਿੱਚ ਵਰਤੇਗਾ, ਪਰ ਸੰਤ ਨਾਲ ਜਿਸ ਵੇਲੇ ਮਰਜ਼ੀ ਪ੍ਰੀਤ ਤੋੜ ਲਓ, ਇਹਨੇ ਤੈਨੂੰ ਉਲਾਂਭਾ ਹੀ ਨਹੀਂ ਦੇਣਾ। ਓਏ ਕੀ ਕੀਤਾ ਓਏ? ਇਹਨੇ ਤੇਰੇ ਵੱਲ ਮੇਲਾ ਵੀ ਨਹੀਂ ਲਿਆਉਣਾ ਵੀ ਕਿਉਂ? ਕਿਉਂ ਨਿਮਾਣਾ ਜੋ ਹੋਇਆ, ਨਿਮਾਣੇ ਦਾ ਕੋਈ ਜ਼ੋਰ ਹੀ ਨਹੀਂ ਹੁੰਦਾ। ਪਰ ਆਖਿਆ ਇਹ ਨਿਮਾਣਾ ਹੈ ਪਰ ਨਿਖਸਮਾ ਨਹੀਂ ਹੈ, ਖਸਮ ਵਾਲਾ। ਜੇ ਕਿਤੇ ਗੱਲ ਉਸਦੇ ਖਸਮ ਤੱਕ ਪਹੁੰਚ ਗਈ ਤਾਂ ਖਬਰੇ ਕੀ ਕਰੇਗਾ। ਜਿਵੇਂ ਸ਼ਹਿਰ ਮੇਂ ਥਾ ਏਕ ਆਲੀਸ਼ਾਂ ਬੜਾ ਮਕਾਨ, ਸ਼ੀਸ਼ੋਂ ਵਾ ਬੇਲ ਬੂਟੋਂ ਸੇ ਥਾ ਅਤ ਸ਼ੁਭਾਇਮਾਨ। छज्जे की छत पे बैठी थी एक महापारा थी, साथ शौहर नौजवां के वो नजारा थी कि नीचे से गुजरता था एक फकीर बाकमाल, लब पे था राम राम और खाने का था सवाल। ਫਕੀਰ ਆ ਗਿਆ ਮੰਗਣ ਵਾਸਤੇ। ਝੁੱਗੀ ਵਿੱਚ ਬੈਠਾ ਫਕੀਰ, ਭੁੱਖ ਲੱਗੀ, ਚਲੋ ਵੀ ਪ੍ਰਸਾਦ ਲਿਆਈ। ਨਗਰ ਵਿੱਚ ਆ ਗਿਆ, ਪਹਿਲਾ ਮਕਾਨ ਇਸੇ ਦਾ। ਇਹ ਛੱਜੇ ਤੇ ਬੈਠੀ ਹੈ, ਪਾਨ ਖਾ ਰਹੀ ਹੈ, ਘਰ ਵਾਲਾ ਅੰਦਰ ਕੋਈ ਕੰਮ ਕਰ ਰਿਹਾ ਹੈ ਤੇ ਥੱਲਿਓਂ ਦੀ ਫਕੀਰ ਲੰਘਿਆ। ਇਸਨੇ ਦੇਖਿਆ ਘਰ ਕਿਸੇ ਅਮੀਰ ਦਾ ਹੈ, ਵਾਹਿਗੁਰੂ ਨੇ ਬੜੀਆਂ ਮਿਹਰਾਂ ਕੀਤੀਆਂ ਹਨ, ਖਬਰੇ ਦਿਲ ਹੀ ਐਡਾ ਸੁਨਹਿਰਾ ਹੋਵੇ। ਤਾਂ ਉਹਨੇ ਕਾਸਾ ਅੱਗੇ ਕਰਕੇ ਆਖਿਆ, ਬੋਲਾ ਫਕੀਰ, ਮਾਈ ਭੁੱਖ ਲੱਗੀ ਹੈ। ਭੁੱਖ ਲੱਗੀ ਹੈ ਤੈਨੂੰ, ਰੋਟੀ ਮੰਗਦਾ ਫਿਰਨਾ? ਆਖੇ ਹਾਂ। ਫਿਰ ਕਰ ਕਾਸਾ ਅੱਗੇ। ਉਹਨੇ ਜਿਸ ਵੇਲੇ ਕਾਸਾ ਕੀਤਾ, ਇਸ ਤੇ ਮਨ ਮਸ਼ਕਰੀ ਆ ਗਈ। ਜਿਵੇਂ ਆਖਿਆ, ਸੰਤਨ ਸੇਤੀ ਮਸ਼ਕਰੀ, ਕੁਲ ਡੋਬਨ ਕੀ ਰੀਤ, ਭਾਗਵਾਨ ਸੇਵਾ ਕਰੇ, ਹੁਜਤਾਂ ਕਰੇ ਪਲੀਤ। ਸੰਤਨ ਸੇਤੀ ਮਸਕਰੀ, ਕੁਲ ਡੋਬਨ ਕੀ ਧਾਰ, 56 ਕਰੋੜ ਜਾਦਵ ਗਲੇ, ਸਣੇ ਕ੍ਰਿਸ਼ਨ ਅਵਤਾਰ। ਕਿਉਂਕਿ ਭਗਵਾਨ ਕ੍ਰਿਸ਼ਨ ਦੇ ਪੁੱਤਰ ਨੇ ਮਹਾਤਮਾ ਨੂੰ ਮਸ਼ਕਰੀ ਕੀਤੀ ਸੀ।
ਪੇਟ ਤੇ ਬੰਨ੍ਹ ਕੇ ਬਾਟੀ, ਕੁੜੀਆਂ ਵਾਲੇ ਕੱਪੜੇ ਪਾ ਕੇ ਤੇ ਜਾ ਮੱਥਾ ਟੇਕਿਆ, ਕੀ ਜੰਮੇਗਾ? ਦੁਰਵਾਸਾ ਨੇ ਆਖਿਆ, ਐਡੀ ਟਿੱਚਰ ਮਹਾਤਮਾ ਦੇ ਨਾਲ? ਤੁਸੀਂ ਮਹਾਤਮਾ ਦੇ ਬਲ ਨੂੰ ਬੱਚਿਓ ਸਮਝਿਆ ਨਹੀਂ, ਜਾਓ ਖੇਲੋ। ਨਾ ਮਹਾਰਾਜ, ਤੁਹਾਨੂੰ ਮੱਥੇ ਟੇਕਦੇ ਹਾਂ, ਭੋਜਨ ਛਕਾਉਂਦੇ ਹਾਂ, ਤੇ ਤੁਸੀਂ ਇਤਨਾ ਵੀ ਨਹੀਂ ਬੁੱਝ ਸਕਦੇ। ਕਿਰਪਾ ਕਰੋ, ਦੱਸੋ ਚਾ ਇਸ ਦੇ ਪੇਟ ਚੋਂ ਕੀ ਜੰਮੇਗਾ? ਦੋ ਤਿੰਨ ਵਾਰੀ ਤਾਂ ਆਖਿਆ, ਪਰ ਜਿਸ ਵੇਲੇ ਨਾ ਨਾ ਟਲੇ ਤੇ ਬਚਨ ਮੂੰਹੋਂ ਨਿਕਲਿਆ, ਇਸ ਦੇ ਪੇਟੋਂ ਉਹ ਜੰਮੇਗਾ ਜੋ ਤੁਹਾਡੀ ਕੁਲ ਦਾ ਨਾਸ਼ ਕਰੇਗਾ। ਜਿਸ ਵੇਲੇ ਕ੍ਰੋਧ ਵਿੱਚ ਆ ਗਏ ਦੁਰਵਾਸਾ ਰਿਸ਼ੀ ਤੇ ਦਿੱਤਾ ਸਰਾਪ ਤੇ ਬੱਚੇ ਡਰੇ, ਭੱਜੇ ਫਿਰ ਸਭ ਕੋਈ ਆਪੋ ਆਪਣੇ ਘਰ ਆਣ ਛੁਪਿਆ। ਭਗਵਾਨ ਕ੍ਰਿਸ਼ਨ ਨੇ ਆਖਿਆ, ਬੇਟਾ, ਇਹ ਕੀ ਸਵਾਂਗ ਬਣਾਇਆ ਈ? ਬਾਹਰ ਕਿਉਂ ਨਹੀਂ ਆਉਂਦਾ? ਗੱਲ ਤਾਂ ਸੁਣ। ਪਰ ਉਸ ਦਾ ਰੰਗ ਪੀਲਾ। ਸੋਚਿਆ ਸ਼ਾਇਦ ਕੋਈ ਗੱਲ ਹੋਈ ਹੈ। ਪੁੱਛਿਆ, ਕਿਉਂ? ਅਖੇ ਜੀ ਇਸ ਤਰ੍ਹਾਂ ਮੁੰਡਿਆਂ ਦੇ ਮਨ ਮਸ਼ਕਰੀ ਆ ਗਈ, ਸਾਰਿਆਂ ਨੇ ਮੈਨੂੰ ਲੜਕੀ ਬਣਾ ਕੇ ਪੇਟ ਤੇ ਬਾਟੀ ਬੰਨ੍ਹ ਕੇ ਤੇ ਜਾ ਪੁੱਛਿਆ, ਇਸ ਚੋਂ ਕੀ ਜੰਮੇਗਾ? ਉਹਨਾਂ ਨੇ ਕਹਿ ਦਿੱਤਾ, ਤੁਹਾਡੀ ਕੁਲ ਦਾ ਨਾਸ਼ ਕਰੇਗਾ, ਉਹ ਜੰਮੇਗਾ। ਭਗਵਾਨ ਕ੍ਰਿਸ਼ਨ ਦੇ ਅੱਖਾਂ ਵਿੱਚ ਅੱਥਰੂ ਆ ਗਏ। ਇਹ ਤੁਹਾਡੀ ਮਸ਼ਕਰੀ ਕੀਤੀ ਹੋਈ ਮੇਰੇ ਤੇ ਵੀ ਵਰਤੇਗੀ। ਮਹਾਤਮਾ ਦੇ ਬਚਨ ਨੂੰ ਮੈਂ ਵੀ ਨਹੀਂ ਟਾਲ ਸਕਦਾ। ਕੋਈ ਉਪਾਅ ਤਾਂ ਦੱਸੋ। ਉਪਾਅ ਬੇਸ਼ੱਕ ਕਰ ਵੇਖੋ, ਪਰ ਇਹ ਹੋਣੀ ਹੁਣ ਅਟਲ ਹੈ, ਇਹ ਹੋ ਕੇ ਹੀ ਰਹੇਗੀ। ਜਾਦਵਾਂ ਦੀ ਕੁਲ ਨਾਸ ਹੋਈ ਫਿਰ ਉਸ ਲੋਹੇ ਦੀ ਬਾਟੀ ਦੇ ਨਾਲ। ਇਹ ਲੰਬੀ ਕਥਾ ਹੈ। ਤੋ ਸੰਤਨ ਸੇਤੀ ਮਸ਼ਕਰੀ, ਕੁਲ ਡੋਬਨ ਕੀ ਧਾਰ। ਉਸੇ ਲੋਹੇ ਦੀ ਬਾਟੀ ਦਾ ਲੋਹਾ ਸੀ ਜੋ ਬੱਧਕ ਨੇ ਆਪਣੇ ਤੀਰ ਤੇ ਲਾਇਆ ਹੋਇਆ ਸੀ, ਔਰ ਜਿਸਨੇ ਤੀਰ ਚਲਾਇਆ ਔਰ ਉਹ ਤੀਰ ਭਗਵਾਨ ਦੇ ਪੈਰ ਨੂੰ ਆਣ ਕੇ ਲੱਗਾ। ਤੇ ਭਗਵਾਨ ਕ੍ਰਿਸ਼ਨ ਨੇ ਪ੍ਰਾਣ ਤਿਆਗੇ। ਆਖਿਆ, ਸੰਤਨ ਸੇਤੀ ਮਸ਼ਕਰੀ, ਕੁਲ ਡੋਬਨ ਕੀ ਧਾਰ, 56 ਕਰੋੜ ਜਾਦਵ ਗਲੇ, ਸਣੇ ਕ੍ਰਿਸ਼ਨ ਅਵਤਾਰ। ਇਸ ਵਾਸਤੇ ਭਾਈ ਮਸਕਰੀ ਕਦੇ ਵੀ ਨਾ ਕਰੀਏ। ਜੇ ਕੋਈ ਮਹਾਤਮਾ ਸਾਧੂ ਜਨ ਜਾਂਦਾ ਦਿਸੇ ਤਾਂ ਆਖਦੇ ਕਰ ਸਾਧੂ ਅੰਜਲੀ, ਪੁੰਨ ਵੱਡਾ ਹੈ, ਕਰ ਡੰਡੌਤ, ਪੁੰਨ ਵੱਡਾ ਹੈ, ਪਰ ਨਹੀਂ ਇਹ ਵੱਡਾ ਪੁੰਨ ਲੈਣ ਦਿੰਦੇ ਕੌਣ? ਉਹ ਹਉਮੈ ਦੇ ਕੰਡੇ ਜਿਹੜੇ ਸਾਡੇ ਅੰਦਰ ਹਨ, ਹਰ ਵੇਲੇ ਚੁਭਦੇ ਹਨ। ਮਹਾਤਮਾ ਨੂੰ ਵੇਖ ਕੇ ਝਟ ਗਿਲਾਨੀ ਆਉਂਦੀ ਹੈ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੈ ਚੁਭੈ ਦੁਖ ਪਾਵੈ, ਜਮ ਕਾਲ ਸਹੇ ਸਿਰ। ਇੱਥੇ ਕੰਡੇ ਚੁਭਦੇ ਹਨ ਹਉਮੈ ਦੇ, ਤੇ ਅਗਾਂਹ ਜਮ ਦੇ ਡੰਡੇ ਪੈਂਦੇ ਹਨ ਸਿਰ ਵਿੱਚ।
ਇਸ ਵਾਸਤੇ ਮਸਕਰੀ ਨਾ ਕਰੀਏ ਕਦੇ ਵੀ। ਪਰ ਜਿਸ ਨੂੰ ਕਲਯੁਗ ਪ੍ਰੇਰੇਗਾ, ਉਹ ਕਰੇਗਾ। ਜਿਵੇਂ ਸੱਪ ਨੂੰ ਮੌਤ ਪ੍ਰੇਰਦੀ ਹੈ, ਰਸਤੇ ਵਿੱਚ ਆ ਜਾਂਦਾ, ਜੇ ਖੁੱਡ ਵਿੱਚ ਬੈਠਾ ਰਹਿੰਦਾ, ਕਿਵੇਂ ਮਰਦਾ? ਪਰ ਜਦ ਮੌਤ ਨੇ ਪ੍ਰੇਰਿਆ, ਰਸਤੇ ਤੇ ਆਣ ਬੈਠਾ। ਇਸੇ ਤਰ੍ਹਾਂ ਜਿਸ ਵੇਲੇ ਕਿਸੇ ਬੰਦੇ ਨੂੰ ਪਾਪ ਪ੍ਰੇਰਦੇ ਹਨ ਤਾਂ ਉਹ ਮਹਾਤਮਾ ਨਾਲ ਮਸ਼ਕਰੀਆਂ ਕਰਦਾ। ਜਿਸ ਵੇਲੇ ਉਹਨੇ ਆਖਿਆ, ਮਾਈ ਭੁੱਖ ਲੱਗੀ ਹੈ, ਜੇ ਭਾਵਨਾ ਹੁੰਦੀ, ਪਿਆਰ ਹੁੰਦਾ, ਤੇ ਜਿਤਨਾ ਕੁ ਬਣਦਾ ਸਰਦਾ ਸੀ, ਲਓ ਮਹਾਰਾਜ, ਛਕੋ ਤੇ ਜਪੋ ਵਾਹਿਗੁਰੂ, ਤੁਹਾਡੇ ਜਪਣ ਦਾ ਕੁਝ ਫਲ ਸਾਨੂੰ ਵੀ ਹੋਵੇਗਾ। ਪਰ ਕੀ ਕੀਤਾ ਉਸਨੇ? ਉਹਨੇ ਆਖਿਆ, ਕਾਸਾ ਅੱਗੇ ਕਰ। ਫਕੀਰ ਨੇ ਅੱਗੇ ਕਾਸਾ ਕੀਤਾ, ਪਾਨ ਪਈ ਖਾਂਦੀ ਸੀ, ਵਿੱਚ ਥੁੱਕ ਸੁੱਟ ਦਿੱਤੀ। ਉਸ ਵੇਲੇ ਫਕੀਰ ਦੀਆਂ ਅੱਖਾਂ ਭਰੀਆਂ, ਬੋਲਿਆ, ਭੋਲਾ ਫਕੀਰ ਬਹਿਨ, ਭੀਖ ਗਿਰਾਨਾ ਨਹੀਂ ਅੱਛਾ। ਜੇ ਦੇਣ ਦੀ ਸਮਰੱਥਾ ਨਹੀਂ, ਮਨ ਐਡਾ ਭਾਵਨਾ ਵਾਲਾ ਨਹੀਂ ਤੇ ਨਹੀਂ ਤੂੰ ਕੁਛ ਦੇਣ ਜੋਗੀ ਫਕੀਰ ਨੂੰ ਭਿਕਸ਼ਾ, ਤਾਂ ਇਹ ਪਾਪ ਕਿਉਂ ਕੀਤਾ? ਇਹ ਜ਼ਹਿਰ ਕਿਉਂ ਬੀਜੀ ਹੋਈ, ਤਾਂ ਫਲੇਗੀ। ਅਜੈ ਸੋ ਰੋਵੇ ਭੀਖਿਆ ਖਾਏ। ਰਾਜਾ ਅਜ, ਮਹਾਰਾਜਾ ਦਸ਼ਰਥ ਦਾ ਬਾਪ, ਰਾਮ ਜੀ ਦਾ ਦਾਦਾ, ਇਹ ਰੋ ਰਿਹਾ, ਕਿਉਂਕਿ ਲਿੱਦ ਬੀਜ ਬੈਠਾ ਸੀ। ਮਹਾਤਮਾ ਦੀ ਝੋਲੀ ਵਿੱਚ ਲਿੱਦ ਦਾ ਬੁੱਕ ਪਾਇਆ ਸੀ ਤੇ ਉਹ ਫਿਰ ਖਾਣਾ ਪਿਆ। ਜਿਸ ਵੇਲੇ ਰੋਟੀ ਖਾਂਦਾ ਹੈ ਤੇ ਨਾਲ ਇੱਕ ਚੁਟਕੀ ਲਿੱਦ ਦੀ ਵੀ ਖਾਣੀ ਪੈਂਦੀ। ਤਾਂ ਬਾਣੀ ਵਿੱਚ ਆਖਿਆ, ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੇ ਸਜ਼ਾ ਕਰੇ। ਕਿਹਦੀ ਸਜ਼ਾ ਮਿਲਦੀ ਹੈ ਅਗਾਂਹ ਜਾ ਕੇ? ਅਗਾਂਹ ਤਾਂ ਮਿਲਦੀ ਹੈ, ਪਰ ਜੇ ਬਖਸ਼ਾਣਾ ਹੀ ਤਾਂ ਇੱਥੇ ਇਹੀ ਲਿੱਦ ਆਪ ਖਾ ਲੈ। ਹੁਣ ਉਹ ਖਾਂਦਾ ਤੇ ਨਾਲੇ ਰੋਂਦਾ। ਇਹ ਆਪਣੀ ਹੱਥੀਂ ਬੀਜਿਆ ਹੋਇਆ ਸੀ। ਸਾਹਿਬ ਆਖਦੇ ਨੇ, ਬੀਜੇ ਬਿਖ ਮੰਗੇ ਅੰਮ੍ਰਿਤ। ਵੇਖੋ ਇਹ ਨਿਆਂ, ਨਿਆਂ ਵੇਖੋ ਇਸ ਮੂਰਖ ਬੰਦੇ ਦਾ, ਬੀਜਦਾ ਜ਼ਹਿਰ ਤੇ ਮੰਗਦਾ ਅੰਮ੍ਰਿਤ। ਕਿਵੇਂ ਮਿਲੇ ਅੰਮ੍ਰਿਤ ਦੀ ਬੂੰਦ? ਕਿਵੇਂ ਮਿਲੇਗੀ ਜ਼ਹਿਰ ਬੀਜਣ ਵਾਲੇ ਨੂੰ? ਕਿੱਕਰ ਦੇ ਬੀਜ ਬੀਜਣ ਵਾਲੇ ਨੂੰ ਅੰਬ ਕਿਵੇਂ ਮਿਲਣਗੇ? ਸੂਲਾਂ ਹੀ ਲੱਗਣੀ। ਸਾਧ ਸੰਗਤ ਬੋਲੋ ਸ੍ਰੀ। ਤੋ ਫਕੀਰ ਨੇ ਆਖਿਆ, भोला फकीर बहन, भीख गिराना नहीं अच्छा, माई खुदा के बंदों को सताना नहीं अच्छा। ਅੰਦਰ ਕੋਈ ਕੰਮ ਪਿਆ ਕਰਦਾ ਸੀ ਘਰ ਵਾਲਾ, ਇਹ ਕੀ ਆਖਦਾ ਕੋਈ? ਆਪਣੀ ਗਲਤੀ ਤਾਂ ਨਾ ਦੱਸੀ, ਉਸੇ ਦੀ ਸ਼ਿਕਾਇਤ ਕੀਤੀ, ਖਬਰ ਨਹੀਂ ਕੀ ਪਿਆ ਬਕਦਾ, ਥੱਲੇ ਖੜੋਤਾ। ਉਹਨੂੰ ਬੜਾ ਗੁੱਸਾ ਆਇਆ ਵੀ ਹੋਵਣ ਮੰਗਤੇ ਤੇ ਸਾਹਮਣੇ ਬੋਲਣ। ये सुनते ही उसका शौहर झट नीचे उतर आया, आते ही बड़े ताव से जमीं पर गिराया, डंडों से मार मार के अधमुआ कर दिया।
ਅਧਮੋਇਆ ਕਰਕੇ ਸੁੱਟਿਆ। ਜਿਸ ਵੇਲੇ ਉਹ ਫਕੀਰ ਚੱਲਿਆ, ਸਰਾਪ ਨਹੀਂ ਦਿੱਤਾ ਕੋਈ, ਕੋਈ ਕੁਬੋਲ ਨਹੀਂ ਬੋਲਿਆ। ਉਹ ਕਿ ਜਿਹੜੇ ਰਜਾ ਵਿੱਚ ਰਾਜੀ ਰਹਿੰਦੇ ਹਨ, ਉਹੀ ਤਾਂ ਅਸਲ ਫਕੀਰ ਹਨ, ਬਾਕੀ ਤਾਂ ਮੰਗਤੇ ਹਨ। ਮੰਗਤਿਆਂ ਦੀ ਗੱਲ ਦਾ ਕੋਈ ਅਸਰ ਨਹੀਂ ਹੁੰਦਾ, ਪਰ ਜਿਹੜਾ ਰਜਾ ਵਾਲਾ ਬੰਦਾ ਹੈ, ਜੇ ਕਦੇ ਉਸ ਦੇ ਉੱਤੇ ਕਿਸੇ ਦਾ ਹੱਥ ਉੱਠ ਗਿਆ ਤੇ ਫੇਰ ਉਹ ਸਾਈਂ ਦੀ ਮਾਰ ਤੋਂ ਬਚ ਨਾ ਸਕਿਆ। ਇਹੋ ਜਿਹੇ ਸੰਤਾਂ ਬਾਬਤ ਆਖਿਆ, ਸੰਤਨ ਦੁੱਖ ਪਾਏ ਤੇ ਦੁਖੀ, ਵਾਹਿਗੁਰੂ ਆਪ ਦੁਖੀ ਹੋ ਜਾਂਦਾ ਹੈ। ਸੁਖ ਪਾਏ ਸਾਧਨ ਤੇ ਸੁਖੀ। ਉਹ ਜਿਸ ਵੇਲੇ ਉੱਠਿਆ, ਉਹਨੇ ਸਰਾਪ ਨਹੀਂ ਦਿੱਤਾ, ਕੱਪੜੇ ਝਾੜ ਕੇ ਪਿਆਲਾ ਥੁੱਕ ਨਾਲ ਲਿਬੜਿਆ ਚੁੱਕਿਆ ਤੇ ਜਿਸ ਵੇਲੇ ਤੁਰਿਆ, ਬਸ ਜਾਂਦਾ ਹੋਇਆ ਇਤਨਾ ਕਹਿ ਗਿਆ, बोला फकीर जाता हूँ, ईश्वर भला करे। बोला फकीर जाता हूँ, ईश्वर भला करे। क्यों? फकीरों का यही धर्म है, सबको दुआ करे। ਪਰ ਭਾਵੇਂ ਉਹ ਤਾਂ ਦੁਆ ਕਰਦੇ ਹਨ। ਬਾਬਾ ਜੀ ਆਖਦੇ ਸਨ, ਅਸੀਂ ਵਰ ਸਰਾਪ ਨਹੀਂ ਦਿੰਦੇ, ਪਰ ਲੱਗ ਜਾਂਦੇ ਜੇ, ਖਿਆਲ ਕਰਿਆ ਕਰੋ ਕਿ ਸਰਾਪ ਕਿਹਨੂੰ ਲੱਗਦੇ ਨੇ? ਕਿ ਜਿਹੜਾ ਨਿੰਦਕ ਹੈ। ਇਸ ਵਾਸਤੇ ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਾ ਕਿਉਂ ਕਰਦੇ ਹੋ ਸੰਸਾਰੀ ਲੋਕੋ? ਜਿਸ ਦੀ ਤੁਸੀਂ ਨਿੰਦਾ ਕਰ ਰਹੇ ਹੋ, ਖਬਰੇ ਉਹ ਸੱਚਾ ਹੋਵੇ। ਝੂਠੇ ਦੀ ਤਾਂ ਚਲੋ ਕਰੋਗੇ, ਪਰ ਤੁਹਾਨੂੰ ਅੰਤਰਜਾਮਤਾ ਤਾਂ ਨਹੀਂ। ਖਬਰੇ ਉਹ ਸੱਚਾ ਹੋ, ਖਬਰੇ ਉਸ ਅੰਦਰ ਕੋਈ ਕਣੀ ਹੋਵੇ, ਖਬਰੇ ਉਸ ਵੇਲੇ ਉਸ ਦੇ ਮਨ ਤੇ ਵਾਹਿਗੁਰੂ ਬੈਠਾ ਹੋਵੇ, ਤੈਨੂੰ ਕੀ ਪਤਾ। ਜਿਸ ਵੇਲੇ ਉਹ ਤੁਰਿਆ, बोला फकीर जाता हूँ, ईश्वर भला करे, फकीरों का यही धर्म है, सबको दुआ करे। ਉਹ ਤਾਂ ਇੱਧਰ ਤੁਰਿਆ ਤੇ ਉਹ ਮਾਰ ਕੇ ਉੱਤੇ ਚੜ੍ਹਿਆ। ਜਿਸ ਵੇਲੇ ਪਹੁੰਚਿਆ ਛੱਜੇ ਤੇ, करना प्रभु का हुआ कि छज्जा कड़क गया, उस बेज़ुबान पापी का पांव धड़क गया, धड़म से कोठे पर से नीचे गिर गया, रूह उसके कफन से परवाज़ कर गया। ਡਿੱਗਦਿਆਂ ਹੀ ਜਿਸ ਵੇਲੇ ਉਹ ਮਰ ਗਿਆ, ਇਹ ਪਾਨ ਖਾਣ ਵਾਲੀ ਛੱਜੇ ਤੇ ਬੈਠੀ ਫਕੀਰ ਨਾਲ ਮਸ਼ਕਰੀ ਕਰਕੇ ਪ੍ਰਸੰਨ ਹੋ ਰਹੀ ਸੀ, ਪਰ ਵੇਖਦਿਆਂ ਵੇਖਦਿਆਂ ਕੀ ਬਣ ਗਿਆ? ਮੈਂ ਅੰਦਰ ਵੜੀ ਤੇ ਖਸਮ ਮੇਰਾ ਛੱਜੇ ਤੇ ਆਇਆ ਤੇ ਛੱਜਾ ਕੜਕ ਗਿਆ ਔਰ ਹੁਣ ਥੱਲੇ ਪਿਆ। ਭੱਜ ਕੇ ਪੌੜੀਆਂ ਤੋਂ ਹੇਠ ਆਈ, ਆਣ ਕੇ ਜਿਸ ਵੇਲੇ ਸਿਰ ਚੁੱਕਿਆ ਤੇ ਕੋਈ ਨਹੀਂ, ਮਰ ਗਿਆ, ਮਾਰਨ ਵਾਲਾ ਮਰ ਗਿਆ। ਸੋਚਿਆ, ਇਹ ਤਾਂ ਉਹੀ ਕੋਈ ਸਰਾਪ ਦੇ ਗਿਆ, ਇਹ ਤਾਂ ਕੋਈ ਕਾਮਲ ਫਕੀਰ ਸੀ ਜਿਹਨੂੰ ਮੈਂ ਮੰਗਤਾ ਸਮਝਿਆ। ਭੱਜ ਕੇ ਗਈ ਤੇ ਜਾ ਚਰਨ ਪਕੜੇ।
ये देख कर चिल्लाती रोती भागी वो परी, साईं जी के कदमों में बेसुध सी जा गिरी। बख्शो मेहर करो मेरा खावंद बरा खुदा, बेवा मैं हो रही हूँ, वापस लो बददुआ। ਇਹ ਆਪਣੀ ਬਦਦੁਆ, ਬਦਅਸੀਸ ਵਾਪਸ ਲਓ, ਮੈਂ ਬੇਵਾ ਹੋ ਗਈ। ਕਿਉਂ, ਕੀ ਹੋਇਆ? ਕਿ ਉਹ ਮਰ ਗਿਆ ਹੈ, ਜਿਸਨੇ ਤੈਨੂੰ ਕੁੱਟਿਆ ਸੀ ਡੰਡਿਆਂ ਨਾਲ। ਭੱਜਾ ਕਰਕੇ ਆਇਆ ਤੇ ਭੋਇੰ ਤੇ ਆਣ ਪਿਆ, ਗਰਦਨ ਦਾ ਮਣਕਾ ਟੁੱਟ ਗਿਆ ਸੀ। ਇਹ ਤਾਂ ਹੁਣ ਜਿਹੜੀ ਆਕੜੀ ਹੋਈ ਸੀ ਨਾ, ਹੁਣ ਟੁੱਟ ਚੁੱਕੀ। ਮਹਾਰਾਜ ਮਾਪੀ ਗਿਆ। ਜਿਸ ਵੇਲੇ ਫਕੀਰ ਨੇ ਸਮਾਚਾਰ ਸੁਣਿਆ ਤਾਂ ਉਤਾਂ ਤੱਕਿਆ ਤੇ ਆਖਿਆ, ਬੋਲਾ ਫਕੀਰ ਬਹਿਨ ਕਿ ਮੇਰੀ ਮਜਾਲ ਕਿਆ, ਤੂੰ ਸਮਝਦੀ ਹੋਵੇਂਗੀ ਕਿ ਮੈਂ ਕੋਈ ਸ਼ਰਾਪ ਦਿੱਤਾ। ਨਹੀਂ, ਮੈਂ ਤਾਂ ਸਗੋਂ ਆਖਿਆ ਸੀ ਤੇਰਾ ਵੀ ਭਲਾ। बोला फकीर बहन कि मेरी मजाल क्या, पर मालिक के हुक्म को भला सकता हूँ टाल क्या। तेरे खसम को तेरी रियायत जरूर थी, तो मेरे खसम को भी मेरी हिमायत मंजूर थी। तेरा खसम आया, डंडा चला गया, मेरा खसम आया तो झगड़ा मिटा गया। ਇਹ ਤਾਂ ਜਿਤਨੀ ਕੁ ਸਮਰੱਥਾ ਸੀ ਕਿਸੇ, ਤੇਰੇ ਖਸਮ ਦੀ ਸਮਰੱਥਾ ਇਤਨੀ ਸੀ ਕਿ ਮੈਨੂੰ ਡੰਡਿਆਂ ਨਾਲ ਕੁੱਟ ਲੈਂਦਾ। ਮੇਰੇ ਖਸਮ ਦੀ ਸਮਰੱਥਾ ਐਡੀ ਸੀ ਕਿ ਉਹਨੇ ਗਰਦਨ ਮਰੋੜ ਦਿੱਤੀ। ਹੁਣ ਨਹੀਂ ਤੇਰਾ ਮੇਰਾ ਝਗੜਾ, ਐ ਬਹਿਨ ਘਰ ਕੋ ਜਾ, ਖਸਮ ਔਰ ਖਸਮ ਜਾਣੇ, ਮੁਝੇ ਤੁਝੇ ਕਿਆ। ਮੈਨੂੰ ਕੀ ਤੇ ਤੈਨੂੰ ਕੀ, ਖਸਮ ਤੇ ਖਸਮ ਪਏ ਲੜਦੇ ਹਨ, ਜਿਹੜਾ ਹੋਵੇਗਾ ਜ਼ੋਰ ਵਾਲਾ ਆਪੇ ਢਾਹ ਲਵੇਗਾ। ਇਹ ਸਾਧ ਨਿਮਾਣਾ ਹੈ, ਪਰ ਇਹਨੂੰ ਨਿਮਾਣਾ ਕਹਿ ਲਓ ਭਾਵੇਂ, ਨਿਖਸਮਾ ਨਹੀਂ। ਸਾਹਿਬ ਆਖਦੇ ਨੇ, ਹਰ ਸੰਤਾਂ ਨੂੰ ਹੋਰ ਥਾਉ ਨਹੀਂ, ਹਰ ਮਾਣ ਨਿਮਾਣੇ ਹਰ ਕੀ ਵਡਿਆਈ। ਦੇਖੋ ਸੰਤੋ, ਹਰ ਨਿਮਾਣਿਆਂ ਮਾਣ ਦਿਵਾਏ। ਉਹ ਬਿਦਰ ਜਿਸ ਨੂੰ ਸਭਨਾਂ ਨੇ ਲਤਾੜ ਕੇ ਪਰੇ ਸੁੱਟਿਆ ਸੀ, ਅੱਜ ਉਸ ਦੀ ਝੁੱਗੀ ਵਿੱਚ ਭਗਵਾਨ ਬੈਠੇ ਹਨ। ਹਰ ਨਿਮਾਣਿਆਂ ਮਾਣ ਦਿਵਾਏ, ਕਿਸ ਤਰ੍ਹਾਂ ਕਿ ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੇ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ। ਓ ਰਾਜਨ ਕਵਣ ਤੁਮਾਰੇ ਆਵੇ। ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਉਹ ਭਾਵੇਂ ਗਰੀਬ ਹੈ ਪਰ ਮੈਨੂੰ ਭਾਉਂਦਾ ਹੈ, ਔਰ ਜਿੱਥੇ ਜਿਹੜਾ ਜਿਸ ਨੂੰ ਭਾਉਂਦਾ ਹੈ ਉਹ ਉੱਥੇ ਹੀ ਜਾਂਦਾ। ਜਿਹੜਾ ਨਹੀਂ ਭਾਉਂਦਾ ਉਸੇ ਤੇ ਜਾਈਦਾ ਹੀ ਨਹੀਂ। ਉਹ ਤੇ ਆਖੀਦਾ ਮੱਥੇ ਹੀ ਨਾ ਲੱਗੇ, ਪਰ ਜਿੱਥੇ ਕੋਈ ਭਾਉਂਦਾ ਹੈ ਨਾ, ਉੱਥੇ ਸੌ ਸੌ ਫੇਰੇ ਪਾਉਂਦਾ। ਇਹ ਭਗਤ ਭਗਵਾਨ ਨੂੰ ਭਾਉਂਦੇ ਹਨ। ਸਾਧ ਸੰਗਤ, ਬੋਲੋ ਸ੍ਰੀ। ਅਸੀਂ ਇਹਨਾਂ ਸਾਖੀਆਂ ਤੋਂ ਕੀ ਸਬਕ ਲੈਣਾ ਹੈ? ਅਸੀਂ ਵੀ ਕਿਸੇ ਤਰ੍ਹਾਂ ਭਾ ਜਾਈਏ ਔਰ ਭਾਵਾਂਗੇ ਤਾਂ ਜੋ ਕੁਝ ਇਹਨਾਂ ਨੇ ਕੀਤਾ ਹੈ, ਉਸ ਰਾਹ ਅਸੀਂ ਵੀ ਤੁਰਾਂਗੇ ਔਰ ਉਹੀ ਕੁਝ ਕਰਾਂਗੇ। ਇਹਨਾਂ ਕੀ ਕੀਤਾ ਹੈ? ਬਈ ਇਹਨਾਂ ਜਪਿਆ ਸ੍ਰੀ ਵਾਹਿਗੁਰੂ ਔਰ ਸਦਕੇ ਜਪਣ ਦੇ ਏਡੇ ਮਰਾਤਬੇ ਪਾਏ ਹਨ ਕਿ ਅੱਜ ਅਸੀਂ ਉਹਨਾਂ ਦਾ ਨਾਮ ਲੈ ਕੇ ਨਮਸਕਾਰਾਂ ਕਰਦੇ।
ਉਹਨਾਂ ਦੀਆਂ ਸਾਖੀਆਂ ਕਰਕੇ ਆਪਣੀ ਕਲਿਆਣ ਮੰਨਦੇ ਹਨ। ਸੋ ਗੁਰੂ ਕਿਰਪਾ ਕਰੇ, ਸਾਨੂੰ ਵੀ ਨਿਤਨੇਮ ਦੀ ਦਾਤ ਮਿਲੇ, ਅੰਮ੍ਰਿਤ ਵੇਲੇ ਦਾ ਜਾਗਣਾ, ਨਾਮ ਦਾ ਜਪਣਾ ਤੇ ਸਤਸੰਗ ਵਿੱਚ ਸਮੇਂ ਨਾਲ ਆਉਣਾ, ਇਹ ਬਖਸ਼ਿਸ਼ਾਂ ਹਨ ਗੁਰੂ ਨਾਨਕ ਦੇ ਘਰ ਦੀਆਂ, ਜਿੱਥੇ ਭਾਗ ਹੋਣਗੇ ਉਹ ਲਏਗਾ। ਵਾਹਿਗੁਰੂ ਜੀ ਕਾ ਖਾਲਸਾ।